ਅੱਜ ਬਿਨਾ ਮੰਡੀ ਤੋਂ ਤੁਹਾਡੇ ਵਾਸਤੇ ਟਰੈਕਟਰਾਂ ਦਾ ਖਜ਼ਾਨਾ ਲੱਭਿਆ ਆਪਾਂ। ਤਲਵੰਡੀ ਖੜੇ ਆ, ਤਲਵੰਡੀ ਪਿੰਡ ਦੇ ਬਿਲਕੁਲ ਵਿਚਕਾਰ, ਤੇ ਸੋਨੂੰ ਆਪਾਂ ਅੱਠ ਦਸ ਟਰੈਕਟਰ ਦਿਖਾਉਣੇ ਆ ਚੰਗੇ ਰੇਟ ਵਾਲੇ, ਤੇ ਟਰੈਕਟਰ ਵੀ ਚੰਗੇ ਰੇਟ ਵਾਲੇ ਤੇ ਹੈ ਵੀ ਸਾਰੇ ਘੋੜੇ। ਇੱਧਰ ਸੱਤ ਸੌ ਚੁਤਾਲੀ ਆ ਗਿਆ, ਇਹਦੀ ਡਿਟੇਲ ਫੇਰ ਦੇਵਾਂਗੇ। ਪਹਿਲਾਂ ਸ਼ੁਰੂ ਆਪਾਂ ਸੱਤ ਸੌ ਚੁਤਾਲੀ ਐਕਸ ਟੀ ਤੋਂ ਕਰ ਲੈਣੇ, ਲੀਲੇ ਘੋੜੇ ਤੋਂ, ਤੇ ਬੰਦਾ ਸਾਹਮਣੇ ਜਾਣ ਪਹਿਚਾਣ ਵਾਲਾ ਹੀ ਚੱਕ ਲਿਆ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਢਿੱਲੋਂ ਸਾਹਿਬ ਠੀਕ ਠਾਕ?
ਬਹੁਤ ਵਧੀਆ ਬਾਈ।
ਦੇਖਣ ਵਾਲੇ ਸਾਰੇ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮਾਘੀ ਤੇ ਲੋਹੜੀ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ।
ਲੱਖ ਲੱਖ ਵਧਾਈਆਂ,
ਲੋਹੜੀ ਦੀਆਂ ਬੈਕ ਹੋ ਗਈਆਂ ਤੇ ਮਾਘੀ ਦੀਆਂ ਐਡਵਾਂਸ ਕਰ ਲਓ ਜਿਵੇਂ ਮਰਜ਼ੀ ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।
ਹੂੰ, ਜਿਵੇਂ ਮਰਜ਼ੀ ਕਰ ਲਿਓ ਹਨਾ। ਹੂੰ, ਬਿਲਕੁਲ।
ਤੇ ਧੰਨਵਾਦ ਤੁਹਾਡਾ ਢਿੱਲੋਂ ਸਾਹਿਬ, ਜਿਹੜਾ ਯਾਰ ਤੁਸੀਂ ਬਹੁਤ ਦੂਰ ਤੱਕ ਹਨਾ, ਇਹ ਗੱਲ ਕੋਈ ਛੋਟੀ ਨਹੀਂ ਹੈਗੀ ਵੀ ਮਾਝਾ ਏਰੀਆ, ਦੁਆਬਾ ਏਰੀਆ ਆਪਣੇ ਕਿਤੇ ਮੰਡੀ ਤੇ ਨਹੀਂ ਆਇਆ ਸੀਗਾ ਤੇ ਤੁਸੀਂ ਇੱਥੇ ਆਉਣ ਲਾਤਾ ਆ।
ਹੂੰ, ਬਿਲਕੁਲ, ਨਹੀਂ ਨਹੀਂ ਕੋਈ ਗੱਲ। ਹੂੰ, ਛੋਟੀ ਨਹੀਂ। ਹੂੰ, ਬਿਲਕੁਲ।
ਹੁਣੀ ਤੇਰੇ ਸਾਹਮਣੇ, ਚੱਲ ਆਪਾਂ ਨਹੀਂ ਲੈਂਦੇ ਵਿੱਚੋਂ ਕਵਰ ਦੇ, ਤੇ ਮਜੀਠੇ ਤੋਂ ਬੰਦੇ ਆਏ ਸੀਗੇ, ਟਰੈਕਟਰ ਲੈ ਕੇ ਗਏ ਆ ਤੇ ਬੜੇ ਫੋਨ ਆਉਂਦੇ ਆ ਕਈ ਵੀਰਾਂ ਦੇ।
ਹਾਂ, ਮਜੀਠੇ ਤੋਂ ਆਏ ਸੀ। ਹੂੰ,
ਚਲੋ ਨੈਗੇਟਿਵ ਚੱਲੀ ਜਾਂਦਾ ਕੰਮ ਤੇ ਪਰ ਆਪਾਂ ਉਹਦੇ ਹੱਕ 'ਚ ਨਹੀਂ ਹੈਗੇ ਵੀ ਨਹੀਂ ਕੋਈ ਤਲਵੰਡੀ ਮੰਡੀ ਨੂੰ ਸਰਸਾ, ਫਤਿਹਾਬਾਦ, ਮਾਨਸਾ, ਸੰਗਰੂਰ, ਬਠਿੰਡਾ, ਫਾਜ਼ਿਲਕਾ, ਜਲਾਲਾਬਾਦ, ਹਨੂੰਮਾਨਗੜ੍ਹ, ਗੰਗਾਨਗਰ, ਇਹਨਾਂ ਤੋਂ ਵੱਧ ਕੋਈ ਜਾਣਦਾ ਨਹੀਂ ਸੀ।
ਸਾਰਾ ਕੁਝ ਚੱਲੀ ਜਾਂਦਾ। ਹੂੰ ਹੂੰ ਹੂੰ, ਜਾਣਦਾ ਨਹੀਂ ਸੀ।
ਹਕੀਕਤ ਹੈ ਜਿਹੜੀ ਗੱਲ ਸੱਚ ਹੈ, ਸੱਚ ਕਹਿਣੀ ਪੈਂਦੀ ਹੈ।
ਬਿਲਕੁਲ।
ਫਤਿਹਾਬਾਦ ਤੋਂ ਪਰੇ ਨਹੀਂ ਕਿਤੇ ਗਾਹਕ ਆਇਆ ਇੱਧਰ, ਸਰਸਾ, ਫਤਿਹਾਬਾਦ ਤੇ ਐਲਨਾਬਾਦ, ਡੱਬ ਵਾਲੀ, ਹਨੂੰਮਾਨਗੜ੍ਹ, ਗੰਗਾਨਗਰ, ਬਠਿੰਡਾ ਤੇ ਆਹ ਆਪਣਾ ਫਰੀਦਕੋਟ ਤੋਂ ਵੀ, ਫਿਰੋਜ਼ਪੁਰ ਤੋਂ ਕਿਤੇ ਗਾਹਕ ਨਹੀਂ ਆਇਆ ਸੀ।
ਹੂੰ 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 ਹੂੰ, ਨਹੀਂ ਆਇਆ।
ਤੇ ਹੁਣ ਤੁਹਾਡਾ ਧੰਨਵਾਦ ਇਸ ਕਰਕੇ ਹੈਗਾ ਵੀ ਤੁਸੀਂ ਯਾਰ ਇੰਟਰਨੈਸ਼ਨਲ ਬਣਾਤਾ ਪੰਜਾਬ ਤੇ ਤਾਂ ਆਉਣਾ ਹੀ ਆਉਣਾ ਹੈ, ਤੇ ਕੈਨੇਡਾ ਅਮਰੀਕਾ ਚੋਂ ਵੀ ਫੋਨ ਆਉਂਦੇ ਆ ਤੇ ਕਈ ਬੰਦਿਆਂ ਨਾਲ ਆਪਣੀ ਡੀਲ ਵੀ ਹੋ ਗਈ ਹੈ, ਇਹ ਚ ਕੋਈ ਦੋ ਰਾਏ ਨਹੀਂ।
ਬਿਲਕੁਲ, ਹੋ ਗਈ। ਹੂੰ ਹੂੰ ਬਾਈ, ਬਹੁਤ ਬਹੁਤ ਧੰਨਵਾਦ।
ਤੁਹਾਡਾ ਇਹਦੇ ਚ ਆਪਾਂ ਧੰਨਵਾਦ ਕਰਦੇ ਆ। ਤੇ ਜਿਹੜੇ ਬੰਦੇ ਜੈਲਸੀ ਕਰਦੇ ਆ, ਚਲੋ ਉਹਨਾਂ ਨੂੰ ਵੀ ਪਰਮਾਤਮਾ ਸੁੱਧ ਬਖਸ਼ੇ।
ਬਿਲਕੁਲ।
ਆਪਾਂ ਤਾਂ ਕਹਿੰਦੇ ਹਰ ਇੱਕ ਬੰਦੇ ਦਾ ਕੰਮ ਚੱਲੇ ਯਾਰ, ਆਪਣਾ ਇਕੱਲਾ ਕਿਉਂ ਚੱਲੇ?
ਹੂੰ, ਬਿਲਕੁਲ
ਠੀਕ ਹੈ, ਮੰਡੀ ਦੇ ਵਿੱਚ ਜੇ ਵੀਡੀਓ ਬੰਦ ਕਰਤੀ, ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਉਹਨਾਂ ਦੀ ਵੀ ਮੰਨਣੀ ਪਊਗੀ। ਤੇ ਆਪਾਂ ਹੁਣ ਆਪਦੇ ਇੱਥੇ ਇੱਥੇ ਫੜਾ ਲਾਂਗੇ ਆਪਾਂ ਹਾਂ,
ਮੰਨਣੀ ਪਊਗੀ। ਇੱਥੇ ਪ੍ਰੋਗਰਾਮ ਕਰ ਲਿਆ। ਹੂੰ, ਘਾਈਆਂ ਤਾਂ ਘਾਈ ਖੁੱਤਨੇ।
ਜਦ ਆਪਾਂ ਕੰਮ ਕਰਨਾ ਹੈ, ਕਿਸੇ ਦਾ ਕਿਸੇ ਦੀ ਰੋਟੀ ਕੋਈ ਨਹੀਂ ਖੋਹਦਾਗਾ, ਨਾ ਖੋਹ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਪ੍ਰਮਾਤਮਾ ਨੇ ਜਿਹਨੂੰ ਦੇਣੀ ਦੇਣੀ।
ਹਾਂ, ਨਹੀਂ ਖੋਂਦਾ। ਹੂੰ,
ਕਿਰਤ ਕਰਨਾ ਤੁਹਾਡਾ ਫਰਜ਼ ਹੈ, ਕਿਰਤ ਕਰਨਾ।
ਬਿਲਕੁਲ।
ਹੁਣ ਤੂੰ ਵੀ ਚੱਲ ਕੇ ਆਇਆਗਾ ਵੀਹ ਪੰਜਾਹ ਕਿਲੋਮੀਟਰ ਤੋਂ, ਤਾਂ ਤੇਰਾ ਤਾਂ ਪਹਿਲਾਂ ਧੰਨਵਾਦ ਬਣਦਾ।
ਹੂੰ, ਬਿਲਕੁਲ ਬਾਈ, ਬਿਲ ਧੰਨਵਾਦ ਬਾਈ।
ਤੇ ਧੰਨਵਾਦ ਉਸ ਤੋਂ ਬਾਅਦ ਉਹਨਾਂ ਵੀਰਾਂ ਦਾ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, ਆਪਾਂ ਨੂੰ ਚਾਹੁੰਦੇ, ਆਪਾਂ ਨੂੰ ਸੁਣਨ ਵਾਲੇ।
ਹੂੰ
ਕਈ ਵਾਰ ਛੋਟੀਆਂ ਮੋਟੀਆਂ ਗਲਤੀਆਂ ਰਹਿ ਜਾਂਦੀਆਂ, ਭਰਾਵਾ ਅਸੀਂ ਵੀ ਅਣਜਾਣ ਹੈ, ਸਾਨੂੰ ਮਾਫੀ ਦਿਆ ਕਰੋ, ਗੁੱਸਾ ਨਾ ਕਰਿਆ ਕਰੋ।
ਹੂੰ, ਬਿਲਕੁਲ, ਹਨਾ।
ਹਾਂਜੀ ਚਲੋ ਸਾਹਿਬ,
ਤੇ ਇਹ ਤੋਂ ਕਰ ਲਈਏ ਫਿਰ ਆਪਾਂ ਐਕਸ ਟੀ ਇਹਦੀ ਫਿਰ ਕੀ ਡਿਟੇਲ ਹੈ?
ਹਾਂ ਇਹ ਤੋਂ ਕਰ ਲਾ। ਡਿਟੇਲ ਢਿੱਲੋਂ, ਨਵਾਂ ਟਰੈਕਟਰ ਹੈ।
ਹੂੰ।
ਜੇ ਆਪਾਂ ਹੁਣ ਇਹ ਕਹਿ ਦਈਏ ਵੀ ਇੰਜਨ ਗੇਅਰ ਦਾ, ਉਹ ਤਾਂ ਪੁੱਛਣ ਦੀ ਲੋੜ ਹੀ ਨਹੀਂ, ਉਹ ਨਵਾਂ ਹੀ ਹੈ।
ਹੂੰ। ਠੀਕ ਹੈ।
ਠੀਕ ਹੈ।
ਹੂੰ।
ਤੇ ਜੇ ਗੱਲ ਕਰੀਏ ਇਹਦੀ ਕੁਆਲਿਟੀ ਦੀ, ਤੇ ਟਾਇਰ ਟੂਰ ਹੈ ਇਹਦੇ, ਸਾਰਾ ਕੁਝ ਨਾਲ ਦਾ ਹੀ ਹੈ।
ਅੱਛਾ। ਨਾਲ ਦਾ।
ਨਾਲ ਦਾ ਹੈ। ਕਿਤੇ ਰੰਗ ਪੇਂਟ ਦਾ ਜੇ ਆਪਾਂ ਕਹਿ ਦਈਏ ਵੀ ਕਲਮ ਵੀ ਲੱਗੀ ਹੋਵੇ, ਆਪਾਂ ਜ਼ਿੰਮੇਵਾਰ ਹੈ।
ਹੂੰ। ਹੂੰ। ਅੱਛਾ।
ਤੇ ਫਸਟ ਪਾਰਟੀ ਦਾ ਟਰੈਕਟਰ ਹੈ।
ਠੀਕ ਹੈ ਜੀ। ਹੂੰ।
ਐਚ ਆਰ ਬਾਈ, ਫਤਿਹਾਬਾਦ ਦਾ ਨੰਬਰ ਹੈ।
ਹੂੰ। ਫਤਿਹਾਬਾਦ ਦਾ ਨੰਬਰ।
ਫਤਿਹਾਬਾਦ ਦਾ ਨੰਬਰ ਹੈ।
ਹੂੰ।
ਪਹਿਲੀ ਪਾਰਟੀ ਦੇ ਨਾਂ ਹੈ।
ਹੂੰ।
ਜਿਹੜੇ ਬੰਦੇ ਨੇ ਅੱਗੇ ਗਾਂਹ ਦੇਵਾਂਗੇ, ਉਹਦੇ ਨਾਂ ਹੋਊਗਾ।
ਹੂੰ। ਹੂੰ।
ਜੇ ਹਰਿਆਣੇ 'ਚ ਲੈਣਾ ਹੈ ਤਾਂ ਲੋੜ ਨਹੀਂ, ਪੰਜਾਬ ਵਾਲਿਆਂ ਵਾਸਤੇ ਐਨਓਸੀ ਹਾਜ਼ਰ ਹੈ।
ਹੂੰ। ਹੂੰ।
ਕੈਸ਼ ਦਾ ਟਰੈਕਟਰ ਹੈ।
ਕੈਸ਼ ਦਾ।
ਕੈਸ਼ ਦਾ ਟਰੈਕਟਰ ਹੈ, ਕੋਈ ਇਹਦੇ ਚ ਹੋ ਨਹੀਂਗਾ। ਬਾਕੀ ਡਿਟੇਲ ਤੇਰੇ ਸਾਹਮਣੇ ਹੈ, ਸੋਹਣਾ ਹੈ।
ਹੂੰ। ਹੂੰ।
ਹਾਂ, ਗੱਲ ਉਨੀ ਕਰਾਂਗੇ ਜਿੰਨੀ ਹੋਈ।
ਜਿੰਨੀ ਹੋਈ।
ਆਪਣਾ ਟਰੈਕਟਰ ਸਾਰਾ ਲਿਪਿਆ ਖੜਾ ਹੋਵੇ ਰੰਗ ਨਾਲ, ਆ ਰੇਤਾ ਪਿਆ ਖੜਾ ਸਾਰੇ ਟਰੈਕਟਰ ਦੇ ਉੱਤੇ, ਆ ਵੇਖ ਲੈ ਭਲਾ।
ਹੂੰ। ਹੂੰ। ਹੂੰ ਹੂੰ।
ਠੀਕ ਹੈ।
ਹੂੰ।
ਆਪਣਾ ਟਰੈਕਟਰ ਪਿਆ ਹੋਵੇ ਲਿਪਿਆ ਤੇ ਆਪਾਂ ਕਹੀਏ ਚੱਲ ਕੇ ਰੀਜਨਲ ਹੈ, ਸੌ ਕਿਲੋਮੀਟਰ ਤੋਂ, ਦੋ ਸੌ ਕਿਲੋਮੀਟਰ ਤੋਂ, ਚਾਰ ਸੌ ਕਿਲੋਮੀਟਰ ਤੋਂ ਬੰਦਾ ਟਰੈਕਟਰ ਲੈਣ ਆ ਜੇ, ਉਹਨੂੰ ਕਿਹੜੇ ਮੂੰਹ ਨਾਲ ਜਵਾਬ ਦੇਵੋਗੇ?
ਹੂੰ ਬਿਲਕੁਲ।
ਆਪਣੇ ਕੋਲੇ ਉਹ ਗੱਲਾਂ ਹੈ ਨਹੀਂ।
ਹੂੰ।
ਗੱਲ ਦੱਸਾਂਗੇ ਉਨੀ, ਜੇ ਕਿਤੇ ਲੱਗਿਆ ਹੋਇਆ ਨਾ, ਜਿੱਥੇ ਕਲਮ ਲੱਗੀ ਉਹ ਦੱਸਾਂਗੇ ਵੀ ਇੰਨੇ ਥਾਂ 'ਚ ਹੋਇਆ ਹੈ।
ਇੰਨੇ ਥਾਂ 'ਚ ਹੋਇਆ ਹੈ ਭਾਈ।
ਕੋਈ ਆਪਾਂ ਨੂੰ ਯਾਰ ਇਹ 'ਚ ਡਰ ਨਹੀਂਗਾ, ਅੱਜ ਕੱਲ ਹਰ ਇੱਕ ਬੰਦਾ ਟ੍ਰੈਂਡ ਹੈ।
ਹਾਂ।
ਆਪਾਂ ਤਾਂ ਸਪਸ਼ਟ ਕਹਿਣੇ ਆ, ਜਿਹੜੇ ਵੀਰ ਲੈਣ ਆਉਂਦੇ ਆ, ਪੁੱਛਿਆ ਕਰੋ ਭਾਈ ਰੰਗ ਕਿੰਨਾ ਕੁ ਹੋਇਆ। ਆਪਾਂ ਦੱਸ ਕੇ ਦਿੰਨੇ ਆ ਯਾਰ।
ਰੰਗ ਕਿੰਨਾ ਸਹੀ ਹੈ ਯਾਰ, ਹਾਂ, ਪੁੱਛਣ ਦਾ ਆਪਣਾ ਉਹ 'ਚ ਕੋਈ ਕਿਸੇ ਦਾ ਹਨਾ।
ਕੋਈ ਯਾਰ ਹੱਕ ਬਣਦਾ, ਪੈਸੇ ਲਾਉਣੇ ਆ, ਪੰਜ ਰੁਪਈਆਂ ਦੀ ਲਾਉਣੇ। ਹੁਣ ਆਹ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ।
ਹੂੰ।
ਰੇਟ ਵੀ ਆਪਾਂ ਰੱਜ ਕੇ ਮੰਗੀ ਜਾਂਦੇ ਆ, ਪਰ ਲੋਕਾਂ ਨੂੰ ਤਾਂ ਆਪਾਂ ਫਿਰ ਵੀ ਘੱਟ ਮੰਗਾਂਗੇ।
ਰੱਜ ਕੇ ਮੰਗੀ ਜਾਂਦੇ। ਹੂੰ।
ਇਹ ਗੱਲ ਨਹੀਂ, ਟਰੈਕਟਰ ਖੜ ਜੇ ਭਲਾ ਛੇ ਮਹੀਨੇ ਖੜ ਜੇ, ਪਰ ਕੋਸ਼ਿਸ਼ ਇਹ ਹੈ ਕੁਆਲਿਟੀ ਵੀ ਦੇਣੀ ਹੈ ਤੇ ਟਰੈਕਟਰ ਵੀ ਘੱਟ ਰੇਟ 'ਚ ਦੇਣਾ ਹੈ।
ਅੱਛਾ। ਹਾਂ। ਘੱਟ ਰੇਟ 'ਚ ਦੇਣਾ ਹੈ।
ਦੋ ਗੱਲਾਂ ਹੈ।
ਹੂੰ।
ਠੀਕ ਹੈ। ਦੋ ਹਜ਼ਾਰ ਇੱਕੀ ਮਾਡਲ, ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ ਕੋਲ ਟਰੈਕਟਰ।
ਪੰਦਰਾਂ ਹਜ਼ਾਰ ਡਿਮਾਂਡ।
ਤੇ ਸਵਾ ਛੇ ਲੱਖ ਦਾ ਵਿਕਦਾ ਬਾਈ।
ਅੱਛਾ।
ਵੇਚ ਦਿੰਦੇ ਆ ਬੰਦੇ ਨੂੰ, ਸਵਾ ਛੇ ਲੱਖ ਦਾ ਵੇਚ ਦਿੰਦੇ।
ਸਵਾ ਛੇ ਲੱਖ ਦਾ ਮੰਨ ਲਾ ਵਿਕ ਜਾਂਦਾ।
ਵਿਕ ਜਾਂਦਾ ਟਰੈਕਟਰ। ਐਕਸਟੀ ਹੈ ਇਹ, ਐਕਸਟਰਾ ਟਾਰਕ ਹੈ ਸਵਰਾਜ।
ਹੂੰ।
ਜਿਹੜੀ ਗੱਲ ਮੇਨ ਰਹੇਗੀ, ਅੱਠ ਸੌ ਪਚਵੰਜਾ ਦੇ ਇੰਜਨ ਵਾਲਾ ਇਹਨੂੰ ਕਹਿੰਦੇ ਆ।
ਅੱਛਾ।
ਤੇ ਜੇ ਕਿਸੇ ਵੀਰ ਨੇ, ਜਿਹੜੇ ਵੀਰ ਚਲਾਉਂਦੇ ਆ, ਕਮੈਂਟ ਕਰਕੇ ਦੱਸ ਵੀ ਦਿਓ ਵੀ ਹੈਗਾ ਕਿ ਹੈ ਨਹੀਂ। ਹੈ ਹੁਣੀ ਬੰਦੇ ਜਿਹੜੇ ਗਏ ਆਪਣੇ ਕੋਲ, ਉਹਨਾਂ ਨੇ ਵੀ ਦੱਸਿਆ, ਕਹਿੰਦੇ ਸਾਡੇ ਕੋਲ ਹੈਗਾ ਅੱਠ ਸੌ ਪਚਵੰਜਾ ਦੇ ਬਰਾਬਰੀ ਜ਼ੋਰ ਮਾਰਦਾ, ਤੇਲ ਘੱਟ ਖਾਂਦਾ ਹੈ।
ਅੱਛਾ। ਪਿੱਟਦਾ। ਤੇਲ ਘੱਟ।
ਤੇਲ ਘੱਟ ਖਾਂਦਾ ਹੈ।
ਤੇ ਫਿਰ ਇਹ ਛੇ ਪੰਦਰਾਂ ਤੋਂ ਕਿੱਥੋਂ ਕੁ ਤੱਕ ਆਪਣਾ ਕਿੰਨਾ ਕੁ ਮਾਨਤਾਨ ਹੋ ਜਾਊਗਾ ਆਪਣੇ ਭਰਾ ਦਾ?
ਵੈਸੇ ਤਾਂ ਆਪਣਾ ਰੇਟ ਹੁੰਦਾ ਵਾਜਬ, ਪਰ ਕਹਿੰਦੇ ਹੁੰਦੇ ਮੂੰਹੋਂ ਮੰਗਿਆ ਤਾਂ ਗੱਲ ਨਹੀਂ ਬਣਦੀ ਹੁੰਦੀ।
ਹੂੰ। ਬਣਦੀ ਹੁੰਦੀ ਹੈ।
ਪੰਜ ਲੱਖ ਤੇ ਨੱਬੇ ਹਜ਼ਾਰ ਦਾ ਰੇਟਰ ਦੇਣਾ ਹੈ।
ਪੰਜ ਲੱਖ ਨੱਬੇ ਹਜ਼ਾਰ।
ਨੱਬੇ ਹਜ਼ਾਰ ਦਾ। ਜੇ ਕਿਸੇ ਨੇ ਐਨਓਸੀ ਲੈਣੀ ਹੈ, ਐਨਓਸੀ ਆਪਾਂ ਦੇਵਾਂਗੇ, ਕੱਲਾ ਬੀਮਾ ਲਵਾਂਗੇ ਬੰਦੇ ਤੋਂ।
ਲੋਨ ਵੀ ਹੋ ਜੂ ਨਾ?
ਹਾਂ, ਜਿਹੜੀ ਥਰਡ ਆਪਸ਼ਨ ਹੈ, ਇਹਤੇ ਲੋਨ ਵੀ ਹੋ ਜਾਊਗਾ, ਫੁੱਲ ਹੋ ਜਾਊਗਾ।
ਹੂੰ। ਫੁੱਲ ਹੋ ਜੂ।
ਫੁੱਲ ਹੋ ਜਾਊਗਾ। ਚੰਗੇ ਸਿਬਲ ਵਾਲੇ ਬੰਦੇ ਦਾ ਪੰਜ ਲੱਖ ਰੁਪਏ ਲੋਨ ਵੀ ਹੋ ਜਾਊਗਾ।
ਪੰਜ ਲੱਖ ਲੋਨ ਹੋ ਜੂ।
ਠੀਕ।
ਅੱਡੋ ਅੱਡੀ ਆਪਸ਼ਨ ਹੁੰਦੇ। ਕਈ ਬੰਦੇ ਕਹਿੰਦੇ ਹਨ, ਕਈ ਕਈ ਵੀਰਾਂ ਦੇ ਫੋਨ ਆ ਯਾਰ, ਤੁਸੀਂ ਕਿਹਾ ਸੀ ਕਿ ਆਧਾਰ ਕਾਰਡ ਲਿਆਓ, ਟਰੈਕਟਰ ਲੈ ਜਾਓ, ਉਸ ਤੋਂ ਵੱਧ ਲੋਨ ਕਰ ਦਾਂਗੇ।
ਹੂੰ
ਇਹ ਕੰਡੀਸ਼ਨਾਂ ਹੁੰਦੀਆਂ ਟਰੈਕਟਰ ਦੀਆਂ। ਆਪਾਂ ਅੱਗੇ ਟਰੈਕਟਰ ਦਿਖਾਵਾਂਗੇ, ਉਹਦੇ ਚ ਬੰਦੇ ਤੇ ਲੋਨ ਵੱਧ ਹੋ ਜੂ ਤੇ ਟਰੈਕਟਰ ਆਪਾਂ ਘੱਟ ਰੇਟ 'ਚ ਵੀ ਦੇਵਾਂਗੇ।
ਹੂੰ ਮੰਨ ਲਾ ਵੀ ਲੋਨ ਕਰਾ ਕੇ ਹੈ।
ਹਾਂ, ਇਹ ਅੱਡੋ ਅੱਡੀ ਕੰਡੀਸ਼ਨ ਆਉਂਦੀ, ਮਾਡਲ ਤੇ ਬੰਦੇ ਤੇ ਡਿਪੈਂਡ ਕਰਦਾ, ਕੋਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ।
ਹੂੰ
ਮੈਨੂੰ ਇੱਕ ਵੀਰ ਦਾ ਪਰਸੋਂ ਰਾਜਸਥਾਨ 'ਚ ਫੋਨ ਆਇਆ ਸੀ, ਕਹਿੰਦਾ ਯਾਰ ਤੁਸੀਂ ਕਿਹਾ ਸੀ ਮੈਨੂੰ ਕਿੰਨੇ ਕੁ ਪੈਸੇ ਲੋੜ ਪੈਣਗੇ?
ਹੂੰ ਹੂੰ ਹੂੰ
ਮੈਂ ਕਿਹਾ ਵੀ ਪੈਸਿਆਂ ਦੀ ਲੋੜ ਤਾਂ ਬੋਲ ਨਾਲੇ। ਕਹਿੰਦਾ ਯਾਰ ਤੁਸੀਂ ਪੈਸੇ ਕੋਲੋਂ ਦੇ ਦਾਂਗੇ। ਮੈਂ ਕਿਹਾ ਉਹ ਅੱਡੋ ਅੱਡੀ ਟਰੈਕਟਰ ਵਾਲਾ ਹਿਸਾਬ ਹੈ। ਤੇ ਬਾਕੀ ਤੁਹਾਡੇ ਵੀਰੋ ਸਿਬਲਾਂ ਤੇ ਡਿਪੈਂਡ ਕਰਦਾ, ਮੇਰੇ ਸਿਬਲ ਨਹੀਂ ਇਹ 'ਚ ਚੱਲਣੇ, ਸਿਬਲ ਤੁਹਾਡੇ ਚੱਲਣੇ ਆ, ਚੀਜ਼ ਅਸੀਂ ਦੇਣੀ ਆ, ਗੱਲ ਉਨੀ ਕਰਾਂਗੇ ਜਿੰਨੀ ਚ ਦਮ ਹੋਇਆ।
ਟਰੈਕਟਰਾਂ ਦਾ ਹਿਸਾਬ। ਹੂੰ ਦਮ ਹੋਇਆ।
ਹਾਂ,
ਹੂੰ ਤੇ ਅੱਗੇ ਫਿਰ ਇੱਕ ਆ ਜਹਾਜ਼, ਜੈਟ ਏਅਰਵੇਜ਼।
ਜਹਾਜ਼ ਬਾਕੀ ਯਾਰ ਹੈਗਾ ਜਹਾਜ਼। ਇਧਰੋਂ ਹੁਣ ਆਪਾਂ ਫੋਕਸ ਕੀਤਾ, ਪਹਿਲਾਂ ਖਿਆਲ ਨਹੀਂ ਕਰਿਆ, ਇਧਰੋਂ ਦੇਖੀ ਖੜੇ ਪਿੱਛੋਂ ਇਕੱਠੀ ਐ ਤੇ ਇਹਦੇ ਬੈਂਪਰ ਨੂੰ ਵੀ ਗਾਂਹ ਟੱਪੀ ਜਾਂਦੇ ਟਾਇਰ ਹੈ, ਡੂਢ ਡੂਢ ਦੋ ਦੋ ਫੁੱਟ ਵਾਂਗੂ ਆ ਲੈ, ਇੱਥੋਂ ਇੱਥੇ ਖੜਦਾ ਬੈਂਪਰ ਆ ਕੇ, ਇੰਨਾ ਗਾਂਹ ਪਿਆ।
ਹੂੰ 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 ਟੱਪੀ ਜਾਂਦਾ ਬਈ। ਹੂੰ ਹੂੰ ਇੰਨਾ ਗਾਂਹ ਪਿਆ। ਹੂੰ
ਇਹ
ਇਹ ਵੀ ਕਹਿੰਦੇ ਭਰ ਭਰ ਕੇ, ਜਿਵੇਂ ਕਹਿੰਦੇ ਰੁੱਗ ਭਰ ਭਰ ਕੇ ਕੁਆਲਿਟੀਆਂ ਪਾਈਆਂ ਹੋਈਆਂ ਕੰਪਨੀ ਨੇ ਹਨਾ।
ਇਹਦੇ ਚ ਤਾਂ ਯਾਰ ਗੁਣ ਢਿੱਲੋਂ ਇੰਨੇ ਕੀ ਆ, ਦੱਸਦੇ ਥੱਕ ਜਾਂਗੇ,
ਹੂੰ ਅੱਛਾ,
ਆਪਾਂ ਨੂੰ ਪਤਾ ਵੀ ਨਹੀਂ ਇਹੋ ਜਿਹੇ ਕੋਈ ਹੈਗੇ ਆ, ਮੈਨੂੰ ਪਤਾ ਵੀ ਨਹੀਂ।
ਰਹਿ ਜਾਣਗੇ ਵਿੱਚ,
ਮੈਨੂੰ ਜਿਹੜੀ ਗੱਲ ਯਾਰ ਮੈਨੂੰ ਨਹੀਂ ਪਤਾ, ਮੈਂ ਉਹਦੇ ਚ ਕਦੇ ਝਿਜਕਦਾ ਨਹੀਂ ਹੁੰਦਾ, ਮੈਂ ਦੱਸ ਦੂੰ ਵੀ ਯਾਰ ਆਹ ਮੈਨੂੰ ਪਤਾ ਨਹੀਂ ਇਹਦੇ ਕੀ ਸਿਸਟਮ, ਫੇਰ ਹੀ ਸਿੱਖਣ ਨੂੰ ਮਿਲਦਾਗਾ।
ਫੇਰ ਹੀ ਸਿੱਖਣ ਨੂੰ ਮਿਲਦਾ। ਉਹ ਸਤਿੰਦਰ ਸਰਤਾਜ ਦਾ ਗੀਤ ਨਹੀਂ ਕਹਿੰਦਾ, ਬਣ ਜਾਈਏ ਉਸਤਾਦ ਜੀ ਭਾਵੇਂ ਸਿੱਖਦੇ ਰਹੀਏ, ਹਨਾ।
ਸਿੱਖਦੇ ਰਹੀਏ, ਉਹ ਗੱਲ ਹੈ, ਸਿੱਖਦੇ ਰਹਿਣਾ।
ਹਾਂ। ਹੂੰ ਅੱਛਾ ਜੀ।
ਇਹ ਵਾਲ ਟਰੈਕ ਸੱਠ ਹੈ ਤੇ ਚੇਂਜਰ ਗੇਅਰ ਦੇ ਵਿੱਚ ਹੈ,
ਅੱਛਾ।
ਥ੍ਰੀ ਸਪੀਡ ਹੈ
ਹੂੰ
ਤੇ ਕਰਾਰੋ ਹਿੱਸਾ ਹੈ, ਕਰਾਰੋ ਟਰਾਂਸਮਿਸ਼ਨ ਹੈ।
ਅੱਛਾ,
ਇੱਕ ਇਹਦੇ ਸਪੈਸ਼ਲ ਗੇਅਰ ਹੈ,
ਸਪੈਸ਼ਲ ਇੱਕ, ਠੀਕ ਆ। ਹਾਂ।
ਸਪੈਸ਼ਲ ਗੇਅਰ ਦਾ ਇਹ।
ਹੂੰ
ਉਹ ਮੰਨ ਲਓ ਵੀ ਸੁਪਰ ਸੀਡਰ ਵਾਸਤੇ, ਆਪਾਂ ਨੂੰ ਉਹਦੇ ਬਾਰੇ ਪਤਾ ਨਹੀਂ ਬਹੁਤਾ ਵੀ ਕੀ ਹੈਗਾ ਸਿਸਟਮ।
ਹੂੰ ਹੂੰ
ਮਗਰਲੇ ਟਾਇਰ ਇਹਦੇ ਨਾਲ ਦੇ ਢਿੱਲੋਂ,
ਅੱਛਾ, ਮਗਰਲੇ ਟਾਇਰ ਨਾਲ ਦੇ ਪਏ, ਨਾਲ ਦੇ ਪਏ।
ਨਾਲ ਦੇ ਆ ਇਹਦੇ ਨਾਲ ਦੇ ਟਾਇਰ ਆ ਟਰੈਕਟਰ ਦੇ। ਮੂਹਰਲੇ ਚੇਂਜ ਕੀਤੇ, ਥੋੜੇ ਜਿਹੇ ਵੱਧ ਘਸਾਉਂਦਾ ਹੁੰਦਾ
ਅੱਛਾ, ਇਹ ਵੱਧ ਕੱਸ ਦਿੰਦੇ ਆ।
ਇਹ, ਜੋ ਫੋਰ ਵੀਲ ਚਲਾਉਣੇ ਆ ਨਾ ਆਪਾਂ, ਉਦੋਂ ਫਿਰ ਛੋਟੇ ਕਰਕੇ ਉਹ ਚੱਕਰ ਇਹਦੇ ਛੋਟੇ ਕਰਕੇ ਤੇਜ਼ ਹੋ ਜਾਂਦੇ ਆ।
ਅੱਛਾ ਅੱਛਾ। ਹੂੰ ਇਹ ਜਮਾ ਨਵੇਂ ਆ ਗਏ ਤਾਂ ਐਮ ਆਰ ਐਫ।
ਇਹ ਜਮਾ ਤਾਰਿਆ, ਐਮ ਆਰ ਐਫ ਵੀ ਨਹੀਂ ਢਿਆ, ਉੱਤੇ ਰੇਤਾ ਪਿਆ ਖੜਾ ਦਿਖਾ ਦੇ।
ਹੂੰ ਆ ਸੀ ਹਨਾ। ਹੂੰ ਚਲੋ ਦੋਸਤੋ, ਚੈੱਕ ਕਰ ਲਓ ਆਦਾ।
ਠੀਕ ਹੈ,
ਹੂੰ ਅੱਛਾ।
ਗੁਣੀ ਗੁਣ ਹੈ, ਗੁਣੀ ਗੁਣ ਹੈ, ਗਾਈ ਚੱਲੋ ਤੇ ਉੱਤੇ ਬਹਿ ਕੇ ਫੀਲਿੰਗ ਵੀ ਐਂ ਹੁੰਦੀ ਹੈ ਕਿਸੇ ਤਖਤ ਦੇ ਗੱਦੀ ਤੇ ਬੈਠੇ ਹੁੰਦੇ ਆ, ਜਿਵੇਂ ਇਧਰੋਂ ਚੜ ਜਾ ਇੱਧਰ ਉੱਤਰ ਜਾ, ਉਧਰੋਂ ਚੜ ਜਾ ਇੱਧਰ ਉੱਤਰ ਜਾ, ਦਿੱਕਤ ਕੋਈ ਨਹੀਂ।
ਹੂੰ ਜਿੰਨੇ ਮਰਜ਼ੀ
ਪਲੇਟਫਾਰਮ ਵੀ ਬੜਾ ਖੁੱਲਾ ਹੈ।
ਪਲੇਟਫਾਰਮ ਤਾਂ ਇਹਦਾ ਭਰਾਵਾ ਰੇਲਵੇ ਇੰਜਨ ਦੇ ਪਲੇਟਫਾਰਮ ਆ, ਪਲੇਟਫਾਰਮ ਹੀ ਲਾਤਾ ਹਨਾ।
ਤੇ ਬਾਕੀ ਯਾਰ ਚਲਾਉਣ 'ਚ ਵੀ ਨਜ਼ਾਰਾ ਢਿੱਲੋਂ, ਕਾਰ ਨਹੀਂ ਚਲਾਉਣਾ ਉੱਤੇ ਬਹਿ ਕੇ ਉਖਲੀ ਨਹੀਂ ਲੱਗਦੀ।
ਕਾਰ ਵਰਗਾ ਹੈ, ਲਗਜ਼ਰੀ। ਮੈਂ ਉਹ ਤਾਂ ਲਗਜ਼ਰੀ, ਇੱਕ ਤਾਂ ਕਾਰ ਹੋ ਗਈ, ਇੱਕ ਤਾਂ ਕਾਰ ਹੋ ਗਈ, ਇੱਕ ਲਗਜ਼ਰੀ ਕਾਰ ਹੋ ਗਈ, ਇਹ ਲਗਜ਼ਰੀ ਆ ਗਿਆ ਹਨਾ।
ਲਗਜ਼ਰੀ ਫੀਚਰ ਆ ਸਾਰੇ। ਹਾਂ, ਲਗਜ਼ਰੀ ਆ ਇਹ, ਲਗਜ਼ਰੀ ਟਰੈਕਟਰ ਹੈ।
ਹੂੰ
ਬੜੇ ਵੀਰਾਂ ਨੇ ਵੇਚੇ ਹੋਣਗੇ, ਵੀਰ ਵੇਚੀ ਵੀ ਜਾਂਦੇ ਆ, ਆਪਣਾ ਤਾਂ ਪਹਿਲਾਂ ਹੀ ਹੈ, ਆਪਣਾ ਪਹਿਲਾ, ਆਪਾਂ ਤੋਂ ਕੋਈ ਬੜਾਈ ਨਹੀਂ ਵੱਜਦੀ, ਆਪਾਂ ਤਾਂ ਸਪਸ਼ਟ ਜੀ ਗੱਲ ਦੱਸ ਦਿੰਦੇ ਆ।
ਹੂੰ ਹੂੰ ਆਪਣਾ ਪਹਿਲੇ। ਹੂੰ ਹੂੰ ਹੂੰ
ਆਪਣਾ ਪਹਿਲਾ ਪਹਿਲਾ ਲਿਆ, ਵਧੀਆ ਰਿਸਪੌਂਸ ਦਿੱਤਾ ਤਾਂ ਫੋਰ ਵੀਲ ਲਾਜ਼ਮੀ ਵੇਚਿਆ ਕਰਾਂਗੇ।
ਆਦਤ ਬਣਾ ਲਾਂਗੇ ਰੱਖਣ ਦੀ।
ਆਦਤ ਬਣਾ ਲਾਂਗੇ, ਜਿਵੇਂ ਜਿਵੇਂ ਜ਼ਮਾਨਾ ਫੋਰਵਰਡ ਹੋਈ ਜਾਂਦਾ ਉਵੇਂ।
ਹੂੰ।
ਹੁਣ ਅੱਜ ਕੱਲ ਟ੍ਰੈਂਡ ਆ ਗਿਆ, ਨਵੇਂ ਵਿਕਦੀ ਫੋਰ ਵੀਲ ਹੈ।
ਫੋਰ ਵੀਲ
ਸਾਡੇ ਪਿੰਡ ਸੱਤ ਹੋ ਗਏ।
ਆ ਜਾ।
ਸਾਢੇ ਅੱਠ ਸੌ ਵੋਟ ਆ ਸਾਡੇ ਪਿੰਡ ਦੀ।
ਸੌ ਵੋਟ ਮਗਰ ਇੱਕ ਹੋ ਗਿਆ, ਸੌ ਵੋਟ ਮਗਰ ਇੱਕ ਹੋ ਗਿਆ, ਅੱਠ ਹੋ ਗਏ ਹਨਾ।
ਹੋ ਗਿਆ, ਅੱਠ ਹੋ ਗਏ।
ਤੇ ਜੇ ਹੁਣ ਆਪਾਂ ਇਹਦੇ ਰੇਟ ਰੇਟ ਇਹਦਾ ਬੜਾ ਯਾਰ ਜਾਇਜ਼ ਬਹੁਤ ਕੱਲਾ ਜਾਇਜ਼।
ਵੀ ਆਪਦੇ ਵੱਲੋਂ ਤਾਂ ਤੇਰੇ ਢਿੱਲੋਂ ਕੋਸ਼ਿਸ਼ ਇਹੀ ਕਰਨੀ ਹੈ ਵੀ ਕੁਆਲਿਟੀ ਵੀ ਦੇ ਦਿਓ, ਰੇਟ ਵੀ ਹੋਣਾ ਚਾਹੀਦਾ।
ਹੂੰ ਰੇਟ ਵੀ ਹੋਣਾ ਚਾਹੀਦਾ।
ਤੇ ਜੇ ਹੁਣ ਆਪਾਂ ਕਹੀਏ ਚੱਲ ਇੱਕੀ ਮਾਡਲ ਹੈ, ਇੱਥੇ ਸਾਢੇ ਨੌ ਦਸ ਮੰਗ ਲਈਏ, ਮੰਗ ਸਕਦੇ ਆ, ਹੋਰ ਵੀਰ ਮੰਗ ਵੀ ਸਕਦੇ ਆ।
ਹੂੰ
ਐਂ ਤਾਂ ਇਹਦੇ 'ਚ ਵੀ ਕਹਿ ਦੇਣਗੇ ਵੀਰ ਵੀ ਮਹਿੰਗਾ ਮਹਿੰਗਾ ਹੈਗਾ, ਪਰ ਜੇ ਨਵੇਂ ਦੇ ਕੰਪੇਅਰ ਕਰੀਏ ਤਾਂ ਫਿਰ ਉੱਥੇ ਬਾਹਲਾ ਜਾਵੜੂ ਅੱਗੇ ਬਾਰਾਂ ਸਾਢੇ ਬਾਰਾਂ ਤੇਰਾਂ ਲੱਖ 'ਚ ਜਾਂਦਾ ਇਹ।
ਮਹਿੰਗਾ। ਤੇਰਾਂ ਲੱਖ ਚ ਜਾ।
ਠੀਕ ਹੈ, ਇਹ 'ਚ ਫੀਚਰ ਵਾਲੇ ਆ। ਜਿਹੜਾ ਹੁਣ ਕੱਲਾ ਦੂਜਾ ਆਰ ਐਕਸ ਸੋਨਾ ਆਉਂਦਾ, ਬਾਰ ਟਰੈਕ ਤੋਂ ਬਿਨਾ ਸੋਨਾਲੀਕਾ ਆਉਂਦਾ, ਉਹ 'ਚ ਇੰਨੇ ਫੀਚਰ ਹੈ ਹੀ ਨਹੀਂ।
ਹੂੰ ਹੂੰ ਹੈ ਨਹੀਂ।
ਫੀਚਰਾਂ ਦਾ ਵੀ ਫਰਕ ਆ ਨਾ, ਫੀਚਰ ਹੀ ਵਾਲੇ ਆ।
ਬਾਕੀ ਬਾਈ ਜਦੋਂ ਆਹ ਲੱਗ ਗਿਆ ਤਾਂ ਨਾ, ਆਹ ਫੋਰ ਬਾਈ ਫੋਰ ਆਹ ਲੱਗ ਗਿਆ ਤਾਂ ਉਦੋਂ ਦਾ ਫਿਰ ਕਹਿੰਦੇ ਧੰਨ ਧੰਨ ਹੋਏ ਦੀ ਹੈ ਨਾ।
ਨਹੀਂ, ਇਹ ਫੋਰ ਵੇ 'ਚ ਫਰਕ ਆ ਢਿੱਲੋਂ, ਆਪਣਾ ਘਰੇ ਨਵਾਂ ਕਢਾਇਆ ਅੱਠ ਸੌ ਪਚਵੰਜਾ ਫੋਰ ਵੀਲ 'ਚ, ਉਹਦਾ ਸਮਾਨ ਇਹਦੇ ਨਾਲੋਂ ਵੱਧ ਹੈ।
ਅੱਛਾ। ਹੂੰ ਅੱਛਾ ਜੀ।
ਹਾਂ, ਹੁਣ ਕਈ ਵੀਰ ਵੀ ਇਹ ਵੀ ਗੱਲ ਕਹਿਣਗੇ ਯਾਰ ਵੀ ਸ਼ਿਵਰਾਜ ਨੂੰ ਕੌਣ ਲੈਂਦਾ, ਮੈਂ ਫੈਨ ਆ ਸ਼ਿਵਰਾਜ ਦਾ, ਮੈਂ ਘਰੇ ਨਵਾਂ ਕਢਾ ਕੇ ਰੱਖੀ ਬੈਠਾ। ਪਰ ਜਦੋਂ ਉਹਦੇ ਬਰਾਬਰ ਰੋਕਾਂਗੇ ਫੋਰ ਵੀਲ ਤੇ, ਜਿਹੜਾ ਉਹ ਪਿੱਛੇ ਦਾ ਸਿਸਟਮ ਹੈ ਉਹਦੇ ਤਾਂ ਕੁਝ ਵੀ ਨਹੀਂ ਯਾਰ, ਅੱਧਾ ਵੀ ਨਹੀਂ ਸਮਾਨ ਇਹਦੇ ਨਾਲ।
ਹੂੰ ਅੱਛਾ। ਹੂੰ
ਗੱਲ ਕਹਿਣੀ ਬਣਦੀ ਨਹੀਂ, ਪਰ ਕਹਿਣੀ ਹੈ, ਜਦੋਂ ਬਰਾਬਰ ਲਾ ਲਾਂਗੇ ਹੁਣ ਇੱਥੇ ਖੜਾ ਹੋਇਆ ਕਿਤੇ ਬਰਾਬਰ ਖੜਾ ਹੋਇਆ ਨਾ ਕਿਤੇ ਫੋਰ ਵੀਲ ਅੱਠ ਸੌ ਪਚਵੰਜਾ ਤੇ ਬਰਾਬਰ ਹੀ ਖੜਾ ਹੋਇਆ, ਤੇ ਪਲੇਟਫਾਰਮ ਉਹਦੇ ਤਾਂ ਆਮ ਉਹ ਜਿਵੇਂ ਉਹ ਸੱਤ ਸੌ ਚੁਤਾਲੀ ਦੇ ਆ, ਸਾਰਾ ਸਿਸਟਮ ਸੇਮ ਹੀ ਚੀਜ਼ ਹੈ, ਸੇਮ ਚੀਜ਼ ਹੈ, ਕੱਲਾ ਉਹ ਉਹ ਲਾਇਆਗਾ ਲੀਵਰ ਬਸ ਉਹਦੇ ਵਾਲਾ ਫੋਰ ਵੀਲ ਲਾਉਣ ਵਾਲਾ, ਤੇ ਕੱਲਾ ਹਿੱਸਾ ਲੱਗਿਆ ਮੂਹਰੇ ਸ਼ਾਫਟ ਪਾਈ ਥੱਲੇ, ਐਂ ਉਹਦੇ ਪੈਰਦਾਨ ਹੈ, ਐਂ ਸਿਸਟਮ ਹੈ ਸਾਰਾ, ਕੁਝ ਨਹੀਂ ਕੀਤਾ ਮੋਡੀਫਿਕੇਸ਼ਨ ਇਹਦਾ ਯਾਰ ਸਾਰਾ
ਹੂੰ ਹੂੰ ਉਹਨਾਂ ਨੇ ਸੇਮ ਰੱਖਿਆ ਬਸ, ਹੋਰ ਵੀ ਲਾਉਣਾ। ਹੂੰ ਇਹਨਾਂ ਨੇ ਮੋਡੀਫਿਕੇਸ਼ਨ ਬਹੁਤ ਕੀਤੀ ਹੈ ਨਾ, ਮੋਡੀਫਿਕੇਸ਼ਨ ਵਾਲੇ ਇਹਨਾਂ ਨੇ ਅੜਿੱਕੇ।
ਮੋਡੀਫਿਕੇਸ਼ਨ। ਬਾਕੀ ਕਰਾਰੋ ਟਰਾਂਸਮਿਸ਼ਨ ਹੈ ਨਾ ਜਿਹੜਾ, ਕਰਾਰੋ ਬਹੁਤ ਤਕੜੀ ਚੀਜ਼ ਹੈ।
ਹਾਂ, ਅੱਛਾ।
ਹਾਂ, ਆ ਜਾ।
ਤੇ ਹੁਣ ਆਪਾਂ ਇਹਦੇ ਰੇਟ ਤੇ ਆ ਜਾਈਏ। ਅੱਠ ਲੱਖ ਤੇ ਪੱਚੀ ਹਜ਼ਾਰ ਡਿਮਾਂਡ ਹੈ।
ਅੱਠ ਲੱਖ ਪੱਚੀ ਹਜ਼ਾਰ ਡਿਮਾਂਡ ਰੱਖੀ ਹੈ ਕੁੱਲ।
ਹੂੰ ਹੂੰ
ਤੇ ਹੁਣ ਫਿਰ ਕੀ ਕਰਨਾ ਇਹਦਾ?
ਇਹਦਾ ਤਾਂ ਕਿੰਨੇ ਮਰਜ਼ੀ ਕਰਦੇ, ਮੈਂ ਤਾਂ ਜਾਇਜ਼ ਮੰਨਦਾ।
ਨਹੀਂ, ਜਾਇਜ਼ ਨਹੀਂ, ਕਈ ਵੀਰਾਂ ਦੇ ਕਮੈਂਟ ਆਏ ਸੀਗੇ, ਕਹਿੰਦੇ ਵੱਧ ਹੈ, ਵੱਧ ਹੈ,
ਹੂੰ ਹੂੰ ਵੱਧ ਹੈ। ਚੱਲ ਫਿਰ ਘਟਾ ਦੇ, ਉਹਨਾਂ ਦਾ ਥੋੜੀ ਦਿਲ ਤੋੜਨਾ।
ਚੱਕ ਦਿਆਂਗੇ ਫਿਰ ਫਿਰ ਜਮਾ ਸਿਰੇ ਲਾ ਦਾਂਗੇ, ਦੁਕਾਨ ਇੱਕੋ ਹੀ ਰੇਟ ਦੇਵਾਂਗੇ।
ਹੂੰ ਹੂੰ
ਵੀ ਇਹ ਨਹੀਂ ਕਹਿੰਦੇ ਆਪਾਂ ਕੋਈ ਧਮਾਕੇ ਵਾਲੀ ਗੱਲ ਨਹੀਂ ਕਰਨੀ, ਵੀ ਧਮਾਕਾ ਧਮੂਕਾ ਤਾਂ ਪ੍ਰਮਾਤਮਾ ਚਲੋ ਕਰਾਉਂਦਾ ਹੀ ਰਹੇ ਹਨਾ, ਕਰਾਉਂਦਾ ਹੀ ਰਹੇ, ਉਹਨੂੰ ਧਮਾਕਾ ਨਹੀਂ ਕਹਿੰਦੇ ਆਪਾਂ ਤਾਂ ਆਮ ਬੰਦੇ ਆ ਯਾਰ।
ਹੂੰ ਕਰਾਉਂਦੇ ਹੀ ਰਹੇ। ਹੂੰ ਹੂੰ ਹੂੰ
ਟਰੈਕਟਰ ਦੇਵਾਂਗੇ ਇੱਕੋ ਹੀ ਰੇਟ ਲੋ ਸਾਢੇ ਸੱਤ ਲੱਖ,
ਸਾਢੇ ਸੱਤ ਲੱਖ, ਪਚੱਤਰ ਹਜ਼ਾਰ ਰੁਪਏ ਘਟਾ।
ਜਿੰਨੇ ਮਰਜ਼ੀ ਡਾਲਾ, ਰੇਟ ਇਹੀ ਰਹੂ ਟਰੈਕਟਰ ਤੇ, ਨਾ ਇਦੋਂ ਵਧਾਵਾਂ ਨਾ ਇਦੋਂ ਨਾ ਘਟਾਵਾਂ।
ਹੂੰ ਤੇ ਨਾ ਘਟਾਵਾਂ। ਤੇ ਨੰਬਰ ਭਰਾ ਦਾ ਜਿਹੜਾ ਆਪਾਂ ਵੀਡੀਓ 'ਚ ਛੱਡਤਾ ਚੱਲੀ ਜਾਂਦਾ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਫਾਲੋ ਕਰ ਲਿਓ। ਤੇ ਬਾਈ ਧੰਨਵਾਦ।
ਧੰਨਵਾਦ।